ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ludhiana ਟਾਈਮਸ, ਮੈਂ ਹਾਂ ਪ੍ਰਬਲੀਨ ਕੌਰ। ਲੋਕ ਸਭਾ ਚੋਣਾਂ 2024 ਦੇ ਵਿੱਚ ਅਗਰ ਉਮੀਦਵਾਰਾਂ ਦੀ ਗੱਲਬਾਤ ਕੀਤੀ ਜਾਵੇ ਤਾਂ ਬਹੁਤ ਸਾਰੇ ਵੇਰਵੇ ਤੁਹਾਡੇ ਨਾਲ ਅੱਗੇ ਵੀ ਸਾਂਝੇ ਕੀਤੇ ਨੇ। ਤਾਂ ਇਸ ਵੇਲੇ ਮੰਡੀ ਦੀ ਲੋਕ ਸਭਾ ਸੀਟ ਜਿਹੜੀ ਹੈ, ਜਿਸ ਨੂੰ ਕਿ ਭਾਜਪਾ ਦੇ ਉਮੀਦਵਾਰ ਕੰਗਨਾ ਰਣੌਤ ਨੂੰ ਦਿੱਤਾ ਗਿਆ ਹੈ, ਨਾਮਜ਼ਦਗੀ ਪੱਤਰ ਭਰਨ ਵਾਸਤੇ ਵੀ ਕੰਗਣਾ ਰਣੌਤ ਮੰਗਲਵਾਰ ਨੂੰ ਪਹੁੰਚਦੇ ਨੇ ਤੇ ਜਿਸ ਦੀਆਂ ਤਸਵੀਰਾਂ ਤੁਸੀਂ ਸੋਸ਼ਲ ਮੀਡੀਆ ਤੇ ਜ਼ਰੂਰ ਦੇਖੀਆਂ ਹੋਣਗੀਆਂ। ਆਓ ਜਾਣਦੇ ਹਾਂ ਕੰਗਣਾ ਰਣੌਤ ਦੇ ਜਿਹੜੀ ਸੰਪਤੀ ਆ ਉਹ ਕਿੰਨੀ ਹੈ, ਚੱਲ ਤੇ ਅਚਲ ਜਾਇਦਾਦ ਦੇ ਵਿੱਚ ਕਿੰਨੀ ਜਿਹੜੀ ਸੰਪਤੀ ਹੈ ਉਸ ਦੇ ਨਾਮ ਤੇ ਹੈ, ਨੈਟਵਰਥ ਕੀ ਹੈ। ਜੇਕਰ ਨੈਟਵਰਥ ਦੀ ਗੱਲਬਾਤ ਕੀਤੀ ਜਾਵੇ ਤਾਂ ਕੰਗਣਾ ਰਣੌਤ ਦੀ ਨੈਟਵਰਥ ਜਿਹੜੀ ਉਸਨੇ ਇਲੈਕਸ਼ਨ ਕਮਿਸ਼ਨ ਨੂੰ ਨੋਟ ਕਰਵਾਈ ਹੈ ਉਹ 90 ਕਰੋੜ ਦੇ ਕਰੀਬ ਹੈ। ਔਰ ਉਸ ਤੋਂ ਬਾਅਦ ਜੇਕਰ ਗੱਲਬਾਤ ਕੀਤੀ ਜਾਂਦੀ ਹੈ ਕੰਗਣਾ ਰਣੌਤ ਜੋ ਕਿ ਇੱਕ ਬਾਲੀਵੁੱਡ ਦੀ ਐਕਟਰੈਸ ਹੈ ਔਰ 2006 ਦੇ ਵਿੱਚ ਇਸਨੇ ਬਾਲੀਵੁੱਡ ਦੇ ਵਿੱਚ ਕਦਮ ਧਰਿਆ ਸੀ। ਗੈਂਗਸਟਰ ਫਿਲਮ ਤੋਂ ਬਾਅਦ ਵੱਖ-ਵੱਖ ਫਿਲਮਾਂ ਦੇ ਵਿੱਚ ਅਦਾਕਾਰੀ ਦਿਖਾ ਕੇ ਹੁਣ ਪੋਲਿਟਿਕਸ ਦੇ ਵਿੱਚ ਇਸਨੇ ਪਹਿਲਾਂ ਤੋਂ ਹੀ ਜਿਹੜਾ ਕੁਛ ਨਾ ਕੁਛ ਭਾਸ਼ਣ, ਕੁਛ ਨਾ ਕੁਛ ਪ੍ਰਚਾਰ ਜਿਹੜਾ ਕਰਨਾ ਸ਼ੁਰੂ ਕਰ ਦਿੱਤਾ ਸੀ ਤੇ ਇਸ ਵੇਲੇ ਇਹਨੂੰ ਮੰਡੀ ਦੀ ਲੋਕ ਸਭਾ ਸੀਟ ਜਿਹੜੀ ਹੈ ਭਾਜਪਾ ਦੇ ਵੱਲੋਂ ਦਿੱਤੀ ਗਈ ਹੈ। ਜੇਕਰ ਗੱਲਬਾਤ ਕੀਤੀ ਜਾਂਦੀ ਕੰਗਣਾ ਰਣੌਤ ਦਾ ਜਨਮ ਜਿਹੜਾ 23 ਮਾਰਚ 1987 ਦੇ ਵਿੱਚ ਹੋਇਆ ਸੀ। 37 ਸਾਲ ਦੀ ਇਸ ਦੀ ਉਮਰ ਹੈ, 12ਵੀਂ ਜਮਾਤ ਦੀ ਇਸਨੇ ਪੜ੍ਹਾਈ ਕੀਤੀ ਹੋਈ ਹੈ ਤੇ ਮੰਡੀ ਦੇ ਵਿੱਚ ਇਸ ਦਾ ਜਨਮ ਹੋਇਆ ਸੀ। ਜਿੱਥੇ ਕਿ ਇਸ ਦੀ ਇਹ ਵੀ ਦੱਸ ਦਈਏ ਕਿ ਇਸ ਦੇ ਕੋਲ ਇਸ ਵੇਲੇ ਮੰਡੀ ਦੇ ਵਿੱਚ ਇੱਕ ਬੰਗਲੋ ਮੌਜੂਦ ਹੈ ਜਿਸ ਦੀ ਕੀਮਤ 25 ਕਰੋੜ ਦੀ ਹੈ। ਉੱਥੇ ਹੀ ਬੰਬੇ ਦੇ ਵਿੱਚ ਜਦੋਂ ਇਹ ਕੰਮ ਕਰਨ ਆਉਂਦੀ ਹੈ, 2006 ਦੇ ਵਿੱਚ ਫਿਲਮ ਇੰਡਸਟਰੀ ਦੇ ਵਿੱਚ ਆਉਂਦੀ ਹੈ ਤਾਂ ਬੰਬੇ ਦੇ ਵਿੱਚ ਵੀ ਇਸ ਵੇਲੇ ਇਸ ਦੇ ਕੋਲ 5 ਬੈੱਡਰੂਮ ਹਾਲ ਕਿਚਨ ਦਾ ਇੱਕ ਫਲੈਟ ਮੌਜੂਦ ਹੈ ਜਿਸ ਦੀ ਕੀਮਤ 15 ਤੋਂ 20 ਕਰੋੜ ਦੱਸੀ ਜਾ ਰਹੀ ਹੈ। ਚੱਲ ਤੇ ਅਚਲ ਜਾਇਦਾਦ ਦੀ ਜੇਕਰ ਗੱਲਬਾਤ ਕੀਤੀ ਜਾਂਦੀ ਹੈ ਤਾਂ ਨੈਟਵਰਥ 90 ਕਰੋੜ ਹੋਣ ਦੇ ਬਾਅਦ ਇਸ ਦੀ ਜਿਹੜੇ ਇਸ ਦੇ ਕੋਲ ਕੈਸ਼ ਮੌਜੂਦ ਹੈ ਉਹ 2 ਲੱਖ ਦੇ ਕਰੀਬ ਹੈ। ਚੱਲ ਜਾਇਦਾਦ ਦੇ ਵਿੱਚ 28 ਕਰੋੜ ਦੇ ਕਰੀਬ ਇਸ ਦੇ ਕੋਲ ਜਿਹੜੀ ਚੱਲ ਜਾਇਦਾਦ ਹੈ ਤੇ ਨਾਲ ਅਚਲ ਜਾਇਦਾਦ ਦੇ ਵਿੱਚ 63 ਕਰੋੜ ਦੱਸਿਆ ਗਿਆ। ਇਲੈਕਸ਼ਨ ਕਮਿਸ਼ਨ ਨੂੰ ਸਾਰੀ ਜਾਣਕਾਰੀ ਜਿਹੜੀ ਹੈ ਇਹਨਾਂ ਨੇ ਦਿੱਤੀ ਹੈ, ਜਿਸ ਦੇ ਵਿੱਚ ਕਿ ਨੈਟਵਰਥ 90 ਕਰੋੜ, ਚੱਲ ਜਾਇਦਾਦ 28 ਕਰੋੜ, ਅਚਲ ਜਾਇਦਾਦ 63 ਕਰੋੜ ਦੇ ਕਰੀਬ ਦੱਸੀ ਗਈ ਹੈ। ਔਰ ਉਸ ਤੋਂ ਬਾਅਦ ਦੇਣਦਾਰੀ ਜਿਹੜੀ ਹੈ ਜਾਂ ਲੋਨ ਜਿਹੜੇ ਨੇ ਉਹ 17 ਕਰੋੜ ਦੇ ਕਰੀਬ ਦੱਸੇ ਗਏ ਨੇ। ਇਸ ਦੇ ਕੋਲ ਦੋ ਵਾਹਨ ਮੌਜੂਦ ਨੇ, ਦੋ ਗੱਡੀਆਂ ਮੌਜੂਦ ਨੇ, ਜਿਸ ਦੇ ਵਿੱਚ ਮਰਸੀਡੀਜ਼ ਤੇ BMW ਹੈ ਤੇ ਇੱਕ ਵੈਸਪਾ ਸਕੂਟਰ ਵੀ ਇਸ ਦੇ ਨਾਮ ਤੇ ਮੌਜੂਦ ਹੈ। ਡਾਇਮੰਡਸ, ਗੋਲਡ ਜਾਂ ਫਿਰ ਚਾਂਦੀ, ਜੇਕਰ ਗਹਿਣਿਆਂ ਦੀ ਗੱਲਬਾਤ ਕੀਤੀ ਜਾਂਦੀ ਹੈ ਤਾਂ 7 ਕਿਲੋ ਸੋਨਾ ਇਸ ਦੇ ਕੋਲ ਮੌਜੂਦ ਹੈ ਤੇ 60 ਕਿਲੋ ਦੇ ਕਰੀਬ ਚਾਂਦੀ ਇਸ ਦੇ ਕੋਲ ਮੌਜੂਦ ਹੈ ਜਿਸ ਦੀ ਕੀਮਤ 50 ਲੱਖ ਹੈ ਤੇ 7 ਕਿਲੋ ਸੋਨੇ ਦੀ ਕੀਮਤ ਜਿਹੜੀ ਹੈ ਉਹ ਕਰੀਬ ਕਰੋੜਾਂ ਦੇ ਵਿੱਚ ਦੱਸੀ ਜਾ ਰਹੀ ਹੈ। ਇੰਨਾ ਹੀ ਨਹੀਂ, ਇਸ ਦੇ ਕੋਲ ਡਾਇਮੰਡਸ ਵੀ ਜਿਹੜੇ ਮੌਜੂਦ ਨੇ ਜਿਨ੍ਹਾਂ ਦੀ ਕੀਮਤ ਦੱਸੀ ਜਾ ਰਹੀ ਹੈ 3 ਕਰੋੜ 14 ਕੈਰਟ ਦੇ ਜਿਹੜੇ ਇਸ ਦੇ ਕੋਲ ਡਾਇਮੰਡ ਮੌਜੂਦ ਨੇ, ਸੋਨਾ, ਚਾਂਦੀ ਤੇ ਨਾਲ ਡਾਇਮੰਡਸ ਵੀ ਮੌਜੂਦ ਨੇ। ਔਰ ਇਸ ਤੋਂ ਬਾਅਦ ਇਹ ਵੀ ਦੱਸ ਦਈਏ ਕਿ ਸਿਰਫ ਗਹਿਣੇ ਜਾਂ ਫਿਰ ਜਾਇਦਾਦ ਦੇ ਨਾਮ ਤੇ ਨਹੀਂ, ਕੰਗਨਾ ਰਣੌਤ ਦੇ ਨਾਮ ਤੇ 50 ਪਾਲਿਸੀਆਂ, LIC ਦੀ ਜਿਹੜੀ ਪਾਲਿਸੀ ਚੱਲ ਰਹੀ ਹੈ, 50 ਪਾਲਿਸੀਆਂ ਇਸਨੇ ਖਰੀਦੀਆਂ ਹੋਈਆਂ ਨੇ। 2008 ਦੇ ਵਿੱਚ ਇਸਨੇ ਆਪਣੀਆਂ ਪਾਲਿਸੀ ਕਰਵਾਈਆਂ ਸੀ। ਵੈਸੇ ਤਾਂ ਹਰ ਕੋਈ ਇਨਸਾਨ ਜਾਂ ਕੋਈ ਫਿਲਮੀ ਅਦਾਕਾਰ, ਕੋਈ ਪੋਲੀਟੀਸ਼ੀਅਨ ਜਿਹੜਾ ਆਪਣੇ ਨਾਮ ਤੇ ਇੱਕ ਜਾਂ ਦੋ ਪਾਲਿਸੀਜ਼ ਕਰਵਾਉਂਦਾ, ਪਰ ਕੰਗਨਾ ਰਣੌਤ ਦੇ ਨਾਮ ਤੇ ਇਸ ਵੇਲੇ LIC ਦੀ 50 ਪਾਲਿਸੀਜ਼ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਸੋਨੇ ਦੀ ਕੀਮਤ ਵੀ ਤੁਹਾਨੂੰ ਦੱਸੀ ਹੈ, ਨਾਲ ਹੀ weight ਦੱਸਿਆ, 7 ਕਿਲੋ ਦਾ ਸੋਨਾ ਇਸ ਦੇ ਕੋਲ ਮੌਜੂਦ ਹੈ, ਚਾਂਦੀ 60 ਕਿਲੋ ਦੀ ਹੈ ਤੇ ਡਾਇਮੰਡ ਜਿਹੜੇ ਨੇ ਉਹ 3 ਕਰੋੜ ਦੇ ਕਰੀਬ ਨੇ, ਜਿਨ੍ਹਾਂ ਦੀ ਕਿ ਅਗਰ ਵੈਲਿਊ ਦੱਸੀ ਜਾਵੇ, 14 ਕੈਰਟ ਦੇ ਡਾਇਮੰਡ 3 ਕਰੋੜ ਦੀ ਕੀਮਤ ਦੇ ਮੌਜੂਦ ਨੇ। ਔਰ ਇਸ ਤੋਂ ਬਾਅਦ ਇਹ ਵੀ ਦੱਸ ਦਈਏ ਕਿ ਕੰਗਨਾ ਰਣੌਤ ਦਾ ਫੇਮ ਜਿਹੜਾ ਕਿ ਇਸ ਦੀਆਂ ਫਿਲਮਾਂ ਦੇ ਰਾਹੀਂ ਉਸ ਨੂੰ ਮਿਲਿਆ, ਜਿਸ ਦੇ ਵਿੱਚ ਲਮਹੇ, ਫੈਸ਼ਨ, ਰਾਜ 2, Once Upon a Time in Mumbai ਤੇ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਕਿ ਇਸਨੇ ਕਰਨ ਤੋਂ ਬਾਅਦ ਸਾਰਾ ਫੇਮ ਜਿਹੜਾ ਬਾਲੀਵੁੱਡ ਦੇ ਵਿੱਚ ਪਾਇਆ। ਔਰ ਉਸ ਤੋਂ ਬਾਅਦ ਅਗਰ ਗੱਲਬਾਤ ਕੀਤੀ ਜਾਂਦੀ ਹੈ ਫਿਲਮਾਂ ਦੇ ਵਿੱਚ ਫੀਸ ਚਾਰਜਿੰਗ ਦੀ, ਤਾਂ ਫੀਸ ਚਾਰਜ ਜਿਹੜੀ ਹੈ ਇੱਕ ਫਿਲਮ ਦੀ ਕੰਗਨਾ ਰਣੌਤ ਦੇ ਵੱਲੋਂ 15 ਤੋਂ 25 ਕਰੋੜ ਰੁਪਏ ਦੀ ਮੰਗ ਕੀਤੀ ਜਾਂਦੀ ਹੈ। ਉੱਥੇ ਹੀ ਫਿਲਮ ਇੰਡਸਟਰੀ ਦੇ ਵਿੱਚ ਕਰੀਬ 1.5 ਕਰੋੜ ਦਾ ਇੱਕ ਸ਼ੇਅਰ ਵੀ ਕੰਗਨਾ ਰਣੌਤ ਦੇ ਨਾਮ ਤੇ ਚੱਲ ਰਿਹਾ ਹੈ। ਹੋਰ ਵੀ ਇਸ ਤਰੀਕੇ ਦੀ ਜਾਣਕਾਰੀ ਲਈ ਤੁਸੀਂ ਦੇਖਦੇ ਰਹੋ Ludhiana Times.